ਕਰਨੀ ਮੈਂ ਕਹਿੰਦਾ ਸੇਵਾ।
ਓਏ ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਭੱਗੂਪੁਰ ਦੀ ਸੰਗਤ ਵੱਲੋਂ ਜੋ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਅਸਥਾਨ ਤੇ ਜੋ ਇਸ ਵੇਲੇ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ, ਜਿਸ ਦੇ ਵਿੱਚ ਤਕਰੀਬਨ 20 ਸਾਲ ਦੇ ਤਕਰੀਬਨ ਹੋ ਗਏ ਹਨ ਜੋ ਬਾਬਾ ਜੀ ਦਾ ਨਿਸ਼ਾਨ ਸਾਹਿਬ ਹੈ, ਉਸ ਨੂੰ ਹੁਣ ਪਿੰਡ ਦੀ ਸਮੂਹ ਸੰਗਤ ਵੱਲੋਂ ਜੋ ਬਾਬਾ ਜੀਵਨ ਸਿੰਘ ਜੀ ਦਾ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਹੈ, ਲਾਗੇ ਲਿਜਾਣ ਦੀ ਸੇਵਾ ਜੋ ਹੈ ਸਰਹਾਲੀ ਸਾਹਿਬ ਬਾਬਾ ਜੀ ਬਾਬਾ ਘੋਲਾ ਸਿੰਘ ਜੀ, ਜੋ ਬਾਬਾ ਤਾਰਾ ਸਿੰਘ ਜੀ ਦੇ ਸੇਵਾਦਾਰ ਸਨ, ਬਾਬਾ ਘੋਲਾ ਸਿੰਘ ਜੀ ਜਿਨ੍ਹਾਂ ਦੇ ਸੇਵਾਦਾਰ ਬਾਬਾ ਜੀ ਬਾਬਾ ਗਿਆਨ ਸਿੰਘ ਜੀ, ਉਹਨਾਂ ਦੇ ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਪਵਿੱਤਰ ਸਥਾਨ ਦੀ ਸੇਵਾ ਕਰਾਈ। ਇਸ ਵੇਲੇ ਜੋ ਨਿਸ਼ਾਨ ਸਾਹਿਬ ਦੀ ਸੇਵਾ ਹੈ ਉਹ ਸਮੂਹ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਇਸ ਕਰਕੇ ਸਮੂਹ ਨਗਰ ਨੂੰ ਜੋ ਦੇਸਾਂ ਵਿਦੇਸਾਂ ਵਿੱਚ ਵਸ ਰਹੇ ਨੌਜਵਾਨ ਵੀਰ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਈ ਇਸ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਵੱਧ ਤੋਂ ਵੱਧ ਸੇਵਾ ਭੇਜ ਕੇ ਆਪਣੇ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾ ਕੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਚੱਬਲ ਲਿਆਵਾਂ ਤੇ ਬਣਾ। ਕੀ? ਚੱਬਲ, ਚੱਬਲ।
ਹੱਥ ਕਰੋ, ਮੂੰਹ ਚ ਕਰੋ, ਰੌਲਾ ਲਓ।
ਵਾਹਿਗੁਰੂ।
ਕੀ ਕਰਨ ਦੇ ਹਰਜੀਤ?
ਮੈਂ ਲਾਉਣ ਲੱਗੇ।
ਲਾਓ ਲਾਓ ਲਾਓ, ਤਗੜੇ ਹੋ ਗਏ।
ਬਸ ਬਸ, ਠੀਕ ਆ। ਐ ਕੀ ਸਟੀਰੀ ਲਾ ਕੇ ਸਿੱਧਾ ਹੀ ਆਉਂਦੇ ਉੱਤੇ। ਹਾਂ, ਸਟੀਰੀ ਲਾ ਕੇ ਸਿੱਧਾ ਹੀ ਆਉਂਦੇ ਸਟੀਰੀ ਤੇ ਹੀ। ਅੱਗੇ ਇੱਟਾਂ ਲਵਾ ਲਾ ਹੋਰ ਅੱਗੋਂ। ਨਹੀਂ, ਥੋੜ੍ਹੀਆਂ ਲਵਾ ਲਾ ਇੱਟਾਂ, ਫਿਰ ਸਿੱਧੇ ਉੱਤੇ ਆ ਜਾਊਗਾ।
ਇੱਧਰ ਆ ਵਾਜਤੇ ਦਈ ਨਾ, ਦੋ ਚਾਰ ਇੱਟਾਂ ਲਾ ਡੇਲੀ ਕਰ ਨੂੰ ਖਾਲੀ ਬਣਾ ਜਰਾ।
ਲਾਏ ਲਾਏ ਇੱਟਾਂ ਥੱਲੇ ਇੱਟਾਂ।
ਕੋਈ ਨਹੀਂ, ਖਾਲੀ ਬਣਾ।
ਚੰਦ ਢਲ ਕਰ।
ਤਿੰਨ ਤਿੰਨ ਦੋ ਤਿੰਨ।
ਰੇਸ਼ਮਾ ਦੇ ਕਰ। ਪੁੱਛ ਲਓ ਰਣਜੀਤ ਦਾ। ਇੱਟਾਂ ਫੁੱਟ ਰਹੀਆਂ ਹੀ। ਹੈਲੋ, ਉਹ ਇੱਟਾਂ ਫੁੱਟ ਰਹੀਆਂ, ਗੇਰ ਨਹੀਂ।
ਇੱਟਾਂ ਮਾੜੀਆਂ ਪੁੱਟ ਲਾ, ਖਾਲੀ ਬਣਾ ਦੇ।
ਪੁੱਟਦਾ ਠਾਂ ਕਰਦਾ ਜੀ ਆ, ਦੋ ਚਾਰ ਵਾਰ ਜੇ ਪੁੱਟਦਾ ਆ। ਤਾਰ ਪਰਾਂ ਕਰਨਾ ਮੈਨੂੰ ਪੈਰਾਂ 'ਚੋਂ, ਤਾਰ ਪਰਾਂ ਕਰੋ ਵੀਰ। ਥੋੜ੍ਹੇ ਥੋੜ੍ਹੇ ਠਾਂ ਨੀਵੀਂ ਕਰਦੇ ਤੇ ਸਿੱਧਾ ਐਂ ਠਾਂ ਆ ਜਾਊਗਾ। ਆਪਣੇ ਪੈਰਾਂ ਤੱਕ ਲੈ ਜਾ ਪੁੱਟ ਕੇ। ਚੰਦ ਢਿੱਲ ਕਰ ਚੰਦ।